ਮਹਾਂਕਾਲੀ ਮੰਦਿਰ ਸ਼ਿਵਪੁਰੀ ਨਕੋਦਰ ਦੇ ਵਿੱਚ ਮੌਜੂਦ ਆ Ekta Lehar ਦੀ ਟੀਮ, ਜਿੱਥੇ ਕਿ ਲੰਗਰ ਲਗਾਇਆ ਜਾਂਦਾ। ਹਰ ਵੇਲੇ ਹਰ ਟਾਈਮ ਇੱਥੇ ਲੰਗਰ ਲਗਾਇਆ ਜਾਂਦਾ। ਜਗ੍ਹਾ ਜਗ੍ਹਾ ਅ, ਇੱਥੇ ਜਿਹੜਾ ਲੰਗਰ ਦੀ ਸੇਵਾ ਕਰਦੇ ਨੇ। ਸਾਡੇ ਮਦਨ ਲਾਲ ਜੀ ਨਾਲ ਮੌਜੂਦ ਨੇ, ਇੱਥੇ ਸਮਾਜ ਸੇਵਕ ਮੌਜੂਦ ਨੇ, ਸ਼ਹਿਰ ਦੇ ਸੱਜਣ ਮੌਜੂਦ ਨੇ, ਗੱਲਬਾਤ ਕਰਾਂਗੇ। ਅ, ਜੈ ਮਹਾਕਾਲੀ।
ਜੈ ਮਹਾਕਾਲੀ।
ਜੀ, ਕੀ ਨਾਂ ਦੱਸਿਓ ਜੀ ਪਹਿਲਾਂ?
ਮੇਰਾ ਨਾਮ ਮਦਨ ਲਾਲ ਸ਼ਰਮਾ ਅਗਨਿਹੋਤਰੀ।
ਜੀ।
ਮੈਂ ਹਰ ਸਾਲ ਭੰਡਾਰਾ ਲਾਉਂਦਾ ਜੀ ਮਹਾਰਾਣੀ ਦਇਆ ਨਾਲ। ਇਹ ਮੇਰੇ ਸੱਜਣ ਮਿੱਤਰ, ਮੇਰੇ ਯਾਰ ਦੋਸਤ, ਇਹਨਾਂ ਦੇ ਆਸਰੇ ਦੇ ਸਾਰਾ ਲੰਗਰ ਚੱਲਦਾ ਵਾ।
ਜੀ।
ਇਹਨਾਂ ਦਾ ਆਸਰਾ ਬਹੁਤ ਵਧੀਆ ਵਾ, ਲੰਗਰ ਵਾ ਜੋ ਬਣਿਆ ਸਭ ਤੁਸੀਂ ਦੇਖੋ, ਦੇਖ ਕੇ ਖਾਓ, ਆ ਕੇ ਆਨੰਦ ਲਓ।
ਜੀ।
ਹੋਰ ਜੀ।
ਬਹੁਤ ਬਹੁਤ ਸ਼ੁਕਰੀਆ ਜੀ। ਮਹਾਕਾਲੀ ਮੰਦਿਰ ਹਤਮਾਨ ਸਾਹਿਬ, ਅ, ਜੈ ਮਹਾਕਾਲੀ ਜੀ।
ਜੈ ਮਹਾਕਾਲੀ। ਅੱਜ ਅਸੀਂ ਸਾਰੇ ਮਹਾਕਾਲੀ ਮੰਦਿਰ ਸ਼ਮਸ਼ਾਨ ਘਾਟ ਸ਼ਿਵਪੁਰੀ ਇਕੱਤਰ ਹੋਏ ਹਾਂ। ਮਦਨ ਲਾਲ ਜੀ ਇੱਥੇ ਸੇਵਾਦਾਰ ਆ, ਜਿਹੜੇ ਕਿ ਹਰ ਸਾਲ ਇੱਥੇ ਸੇਵਾ ਕਰਦੇ ਆ ਔਰ ਇਸੇ ਦਿਨ ਹੀ ਇਹ ਦਿਨ ਮਹਾਕਾਲੀ ਦਾ ਮਨਾਇਆ ਜਾਂਦਾ ਔਰ ਇੱਥੇ ਦੂਰੋਂ ਦੂਰੋਂ ਸੰਗਤ ਆਉਂਦੀ ਆ। ਇੱਥੇ ਹਵਨ ਹੁੰਦੇ ਆ, ਫਿਰ ਉਸ ਤੋਂ ਬਾਅਦ ਲੰਗਰ ਚੱਲਦਾ ਹੈ ਔਰ ਮੈਂ ਸਮਝਦਾ ਵੀ ਬਹੁਤ ਵੱਡਾ ਉਪਰਾਲਾ ਆ ਵੀ ਜਿਹੜੀ ਦੁਨੀਆ ਨੂੰ, ਸਾਰੀ ਸੰਗਤ ਨੂੰ ਮਹਾਕਾਲੀ ਦੇ ਨਾਲ, ਚਰਨਾਂ ਨਾਲ ਜੋੜਦੇ ਆ ਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਰੇ ਜਣੇ ਇਕੱਠੇ ਹੋ ਕੇ ਪੁਰਬ ਮਨਾ ਰਹੇ ਨੇ। ਧੰਨਵਾਦ।
ਜੈ ਮਹਾਕਾਲੀ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਡੇ ਮਦਨ ਲਾਲ ਅਗਨੀਹੋਤਰੀ ਜੀ ਬੜੀ ਧੂਮਧਾਮ ਨਾਲ ਇੱਥੇ ਲੰਗਰ ਲਾ ਰਹੇ ਆ। ਸ਼ਹਿਰ ਵਾਸੀ ਬਹੁਤ ਜਾਣੇ ਇੱਥੇ ਆਏ ਆ, ਮੈਂ ਉਹਨਾਂ ਦਾ ਆਇਆਂ ਦਾ ਬਹੁਤ ਧੰਨਵਾਦ ਕਰਦਾ। ਬਾਕੀ ਮਦਨ ਲਾਲ ਦਾ ਉਪਰਾਲਾ ਵਾ ਵੀ ਬਹੁਤ ਆਪਣੇ ਲੰਗਰ ਦਾ ਜਿਹੜਾ ਆਯੋਜਨ ਕਰਦੇ ਆ, ਮੰਦਿਰ ਵੀ ਬਣਾ ਰਹੇ ਆ। ਇਹ ਥੋੜ੍ਹੇ ਦਿਨ ਤੱਕ ਇੱਥੇ ਲੈਂਟਰ ਵੀ ਹੁਣ ਪਾਉਣ ਜਾ ਰਹੇ ਆ ਤੇ ਅਸੀਂ ਸਾਰੇ ਸ਼ਹਿਰ ਨੂੰ ਇਹ ਅਪੀਲ ਕਰਾਂਗੇ ਵੀ ਇਹਨਾਂ ਦਾ ਸਹਿਯੋਗ ਦੇਣ ਤੇ ਕਾਲੀ ਮਾਤਾ ਮੰਦਿਰ ਗਾਂਹ ਦਿਨ ਰਾਤ ਤਰੱਕੀ ਕਰੇ। ਜੈ ਮਾਤਾ ਦੀ।
ਜੈ ਮਾਤਾ ਦੀ।
ਨਾਂ ਦੱਸਿਓ ਜੀ ਪਹਿਲਾਂ।
ਹਾਂਜੀ, ਬਲਦੇਵ ਰਾਜ ਜੀ।
ਜੀ, ਅੱਜ ਕਾਲੀ ਮਾਤਾ ਮੰਦਿਰ ਪਹੁੰਚੇ ਹੋ, ਕਿਸ ਤਰ੍ਹਾਂ ਲੱਗਾ?
ਹਾਂਜੀ ਹਾਂ ਹਾਂਜੀ। ਹਰ ਸਾਲ ਜੀ ਮੇਲਾ ਲੱਗਦਾ ਬੜੀ ਧੂਮ-ਧਾਮ ਦੇ ਨਾਲ, ਅਪ੍ਰੈਲ ਮਹੀਨੇ 'ਚ ਹੀ ਆਉਂਦਾ। ਇਹ ਸ੍ਰੀ ਮਦਨ ਲਾਲ ਜੀ ਇਹਨਾਂ ਦੇ ਸਾਰੇ ਜਿਹੜਾ ਪ੍ਰਧਾਨਗੀ ਕਰਦੇ ਆ ਔਰ ਮਾਤਾ ਰਾਣੀ ਇਹਨਾਂ ਨੂੰ ਚੜ੍ਹਦੀ ਕਲਾ 'ਚ ਕਰੇ, ਪਰਿਵਾਰ 'ਚ ਤੰਦਰੁਸਤੀ ਦੇਵੇ, ਸ਼ਹਿਰ ਨਿਵਾਸੀਆਂ ਨੂੰ ਵੀ ਤੰਦਰੁਸਤੀ ਦੇਵੇ ਤੇ ਜੈ ਮਾਤਾ ਦੀ।
ਬਹੁਤ ਬਹੁਤ ਸ਼ੁਕਰੀਆ ਜੀ। ਤਸਵੀਰਾਂ ਤੁਹਾਨੂੰ ਮਹਾਕਾਲੀ ਮੰਦਿਰ, ਜਿਹੜਾ ਇੱਕ ਪ੍ਰਾਚੀਨ ਮੰਦਿਰ ਆ, ਜਿਹੜਾ ਨਕੋਦਰ ਦੇ ਸ਼ਿਵਪੁਰੀ, ਜਿਹਨੂੰ ਸ਼ਮਸ਼ਾਨ ਘਾਟ ਕਹਿੰਦੇ, ਉੱਥੇ ਇਹ ਮੰਦਿਰ ਆ। ਮੰਦਿਰ ਦੀ ਸੇਵਾ ਮਦਨ ਲਾਲ ਜੀ ਬੜੀ ਦੇਰ ਤੋਂ ਕਰਦੇ ਆ ਰਹੇ ਨੇ। ਮਦਨ ਲਾਲ ਜੀ ਅਗਨੀਹੋਤਰੀ ਬੜੀ ਦੇਰ ਤੋਂ ਇਹ ਸੇਵਾ ਕਰਦੇ ਆ ਰਹੇ ਨੇ। ਹਰ ਸਾਲ ਭੰਡਾਰਾ ਕੀਤਾ ਜਾਂਦਾ ਆ ਔਰ ਮੇਲੇ ਲਗਾਏ ਜਾਂਦੇ ਨੇ। ਅੱਜ Ekta Lehar ਦੀ ਟੀਮ ਇੱਥੇ ਪਹੁੰਚੀ ਆ ਔਰ ਬਹੁਤ ਸਾਰਾ ਸਹਿਯੋਗ ਇਹਨਾਂ ਨੇ ਦੱਸਿਆ ਕਿ ਇੱਥੇ ਲੈਂਟਰ ਵੀ ਜਲਦੀ ਪਹੁੰਚ ਜਾ ਰਹੇ ਨੇ, ਤੋਂ ਸ਼ਹਿਰ ਵਾਸੀ ਵੀ ਇਹਨਾਂ ਦਾ ਪੂਰਾ ਸਹਿਯੋਗ ਕਰਨਗੇ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar ਨਿਊਜ਼, ਨਕੋਦਰ। ਮਹਾਂਕਾਲੀ ਮੰਦਿਰ ਸ਼ਿਵਪੁਰੀ ਨਕੋਦਰ ਦੇ ਵਿੱਚ ਮੌਜੂਦ ਆ Ekta Lehar ਦੀ ਟੀਮ, ਜਿੱਥੇ ਕਿ ਲੰਗਰ ਲਗਾਇਆ ਜਾਂਦਾ। ਹਰ ਵੇਲੇ, ਹਰ ਟਾਈਮ ਇੱਥੇ ਲੰਗਰ ਲਗਾਇਆ ਜਾਂਦਾ। ਜਗ੍ਹਾ ਜਗ੍ਹਾ ਅ, ਇੱਥੇ ਜਿਹੜਾ ਲੰਗਰ ਦੀ ਸੇਵਾ ਕਰਦੇ ਨੇ। ਸਾਡੇ ਮਦਨ ਲਾਲ ਜੀ ਨਾਲ ਮੌਜੂਦ ਨੇ, ਇੱਥੇ ਸਮਾਜ ਸੇਵਕ ਮੌਜੂਦ ਨੇ, ਸ਼ਹਿਰ ਦੇ ਸੱਜਣ ਮੌਜੂਦ ਨੇ, ਗੱਲਬਾਤ ਕਰਾਂਗੇ। ਅ, ਜੈ ਮਹਾਕਾਲੀ।
ਜੈ ਮਹਾਂਕਾਲੀ।
ਜੀ, ਕੀ ਨਾਂ ਦੱਸਿਓ ਜੀ ਪਹਿਲਾਂ?
ਮੇਰਾ ਨਾਮ ਮਦਨ ਲਾਲ ਸ਼ਰਮਾ ਅਗਨੀਹੋਤਰੀ।
ਜੀ।
ਮੈਂ ਹਰ ਸਾਲ ਭੰਡਾਰਾ ਲਾਉਂਦਾ ਜੀ ਮਹਾਰਾਣੀ ਦਇਆ ਨਾਲ। ਇਹ ਮੇਰੇ ਸੱਜਣ ਮਿੱਤਰ, ਮੇਰੇ ਯਾਰ ਦੋਸਤ, ਇਹਨਾਂ ਦੇ ਆਸਰੇ ਦੇ ਸਾਰਾ ਲੰਗਰ ਚੱਲਦਾ ਵਾ।
ਜੀ।
ਇਹਨਾਂ ਦਾ ਆਸਰਾ ਬਹੁਤ ਵਧੀਆ ਵਾ, ਲੰਗਰ ਵਾ ਜੋ ਬਣਿਆ ਸਭ ਤੁਸੀਂ ਦੇਖੋ, ਦੇਖ ਕੇ ਖਾਓ, ਆ ਕੇ ਆਨੰਦ ਲਓ।
ਜੀ।
ਹੋਰ ਜੀ।
ਬਹੁਤ ਬਹੁਤ ਸ਼ੁਕਰੀਆ ਜੀ। ਮਹਾਕਾਲੀ ਮੰਦਿਰ ਹਤਮਾਨ ਸਾਹਿਬ, ਅ, ਜੈ ਮਹਾਕਾਲੀ ਜੀ।
ਜੈ ਮਹਾਕਾਲੀ। ਅੱਜ ਅਸੀਂ ਸਾਰੇ ਮਹਾਂਕਾਲੀ ਮੰਦਿਰ ਸ਼ਮਸ਼ਾਨਘਾਟ ਸ਼ਿਵਪੁਰੀ ਇਕੱਤਰ ਹੋਏ ਹਾਂ। ਮਦਨ ਲਾਲ ਜੀ ਇੱਥੇ ਸੇਵਾਦਾਰ ਆ, ਜਿਹੜੇ ਕਿ ਹਰ ਸਾਲ ਇੱਥੇ ਸੇਵਾ ਕਰਦੇ ਆ ਔਰ ਇਸੇ ਦਿਨ ਹੀ ਇਹ ਦਿਨ ਮਹਾਕਾਲੀ ਦਾ ਮਨਾਇਆ ਜਾਂਦਾ। ਔਰ ਇੱਥੇ ਦੂਰੋਂ ਦੂਰੋਂ ਸੰਗਤ ਆਉਂਦੀ ਆ, ਇੱਥੇ ਹਵਨ ਹੁੰਦੇ ਆ, ਫਿਰ ਉਸ ਤੋਂ ਬਾਅਦ ਲੰਗਰ ਚੱਲਦਾ ਹੈ। ਔਰ ਮੈਂ ਸਮਝਦਾ ਵੀ ਬਹੁਤ ਵੱਡਾ ਉਪਰਾਲਾ ਆ ਵੀ ਜਿਹੜੀ ਦੁਨੀਆ ਨੂੰ, ਸਾਰੀ ਸੰਗਤ ਨੂੰ ਮਹਾਂਕਾਲੀ ਦੇ ਨਾਲ, ਚਰਨਾਂ ਨਾਲ ਜੋੜਦੇ ਆ ਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਰੇ ਜਣੇ ਇਕੱਠੇ ਹੋ ਕੇ ਪੁਰਬ ਮਨਾ ਰਹੇ ਨੇ।
ਜੈ ਮਹਾਕਾਲੀ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਡੇ ਮਦਨ ਲਾਲ ਅਗਨੀਹੋਤਰੀ ਜੀ ਬੜੀ ਧੂਮਧਾਮ ਨਾਲ ਇੱਥੇ ਲੰਗਰ ਲਾ ਰਹੇ ਆ। ਸ਼ਹਿਰ ਵਾਸੀ ਬਹੁਤ ਜਾਣੇ ਇੱਥੇ ਆਏ ਆ, ਮੈਂ ਉਹਨਾਂ ਦਾ ਆਇਆਂ ਦਾ ਬਹੁਤ ਧੰਨਵਾਦ ਕਰਦਾ। ਬਾਕੀ ਮਦਨ ਲਾਲ ਦਾ ਉਪਰਾਲਾ ਬਾਬਾ ਜੀ ਬਹੁਤ ਆਪਣੇ ਲੰਗਰ ਦਾ ਜਿਹੜਾ ਆਯੋਜਨ ਕਰਦੇ ਆ, ਮੰਦਿਰ ਵੀ ਬਣਾ ਰਹੇ ਆ। ਇਹ ਥੋੜ੍ਹੇ ਦਿਨ ਤੱਕ ਇੱਥੇ ਲੈਂਟਰ ਵੀ ਹੁਣ ਪਾਉਣ ਜਾ ਰਹੇ ਆ ਤੇ ਅਸੀਂ ਸਾਰੇ ਸ਼ਹਿਰ ਨੂੰ ਇਹ ਅਪੀਲ ਕਰਾਂਗੇ ਵੀ ਇਹਨਾਂ ਦਾ ਸਹਿਯੋਗ ਦੇਣ ਤੇ ਕਾਲੀ ਮਾਤਾ ਮੰਦਿਰ ਗਾਂਹ ਦਿਨ ਰਾਤ ਤਰੱਕੀ ਕਰੇ। ਜੈ ਮਾਤਾ ਦੀ।
ਜੈ ਮਾਤਾ ਦੀ।
ਨਾ ਦੱਸਿਓ ਜੀ ਪਹਿਲਾਂ।
ਹਾਂਜੀ, ਬਲਦੇਵ ਰਾਜ ਜੀ।
ਜੀ, ਅੱਜ ਕਾਲੀ ਮਾਤਾ ਮੰਦਿਰ ਪਹੁੰਚੇ ਹੋ, ਕਿਸ ਤਰ੍ਹਾਂ ਲੱਗਾ?
ਹਾਂਜੀ ਹਾਂ ਹਾਂਜੀ। ਹਰ ਸਾਲ ਜੀ ਮੇਲਾ ਲੱਗਦਾ ਬੜੀ ਧੂਮਧਾਮ ਦੇ ਨਾਲ, ਅਪ੍ਰੈਲ ਮਹੀਨੇ 'ਚ ਹੀ ਆਉਂਦਾ। ਇਹ ਸ੍ਰੀ ਮਦਨ ਲਾਲ ਜੀ ਇਹਨਾਂ ਦੇ ਸਾਰੇ ਜਿਹੜਾ ਪ੍ਰਧਾਨਗੀ ਕਰਦੇ ਆ ਔਰ ਮਾਤਾ ਰਾਣੀ ਇਹਨਾਂ ਨੂੰ ਚੜ੍ਹਦੀ ਕਲਾ 'ਚ ਕਰੇ, ਪਰਿਵਾਰ 'ਚ ਤੰਦਰੁਸਤੀ ਦੇਵੇ, ਸ਼ਹਿਰ ਨਿਵਾਸੀਆਂ ਨੂੰ ਵੀ ਤੰਦਰੁਸਤੀ ਦੇਵੇ ਤੇ ਜੈ ਮਾਤਾ ਦੀ।
ਬਹੁਤ ਬਹੁਤ ਸ਼ੁਕਰੀਆ ਜੀ। ਤਸਵੀਰਾਂ ਤੁਹਾਨੂੰ ਮਹਾਂਕਾਲੀ ਮੰਦਿਰ, ਜਿਹੜਾ ਇੱਕ ਪ੍ਰਾਚੀਨ ਮੰਦਿਰ ਆ, ਜਿਹੜਾ ਨਕੋਦਰ ਦੇ ਸ਼ਿਵਪੁਰੀ ਜਿਹਨੂੰ ਸ਼ਮਸ਼ਾਨ ਘਾਟ ਕਹਿੰਦੇ, ਉੱਥੇ ਇਹ ਮੰਦਿਰ ਆ। ਮੰਦਿਰ ਦੀ ਸੇਵਾ ਮਦਨ ਲਾਲ ਜੀ ਬੜੀ ਦੇਰ ਤੋਂ ਕਰਦੇ ਆ ਰਹੇ ਨੇ। ਮਦਨ ਲਾਲ ਜੀ ਅਗਨੀਹੋਤਰੀ ਬੜੀ ਦੇਰ ਤੋਂ ਇਹ ਸੇਵਾ ਕਰਦੇ ਆ ਰਹੇ ਨੇ। ਹਰ ਸਾਲ ਭੰਡਾਰਾ ਕੀਤਾ ਜਾਂਦਾ ਆ ਔਰ ਮੇਲੇ ਲਗਾਏ ਜਾਂਦੇ ਨੇ। ਅੱਜ Ekta Lehar ਦੀ ਟੀਮ ਇੱਥੇ ਪਹੁੰਚੀ ਆ ਔਰ ਬਹੁਤ ਸਾਰਾ ਸਹਿਯੋਗ ਇਹਨਾਂ ਨੇ ਦੱਸਿਆ ਕਿ ਇੱਥੇ ਲੈਂਟਰ ਵੀ ਜਲਦੀ ਪਹੁੰਚ ਜਾ ਰਹੇ ਨੇ, ਤੋਂ ਸ਼ਹਿਰ ਵਾਸੀ ਵੀ ਇਹਨਾਂ ਦਾ ਪੂਰਾ ਸਹਿਯੋਗ ਕਰਨਗੇ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar ਨਿਊਜ਼, ਨਕੋਦਰ।